ਕਿ ਮੇਰਾ ਪੁੱਤ ਹੈ ਨਹੀਂ, ਕਿ ਮੈਂ ਕਿੰਨੇ ਲਾਡਾਂ ਨਾਲ ਪਾਲਿਆ ਸੀ, ਇਸ ਦੇ ਲਈ ਨਹੀਂ ਸੀ ਪਾਲਿਆ ਕਿ ਮੇਰਾ ਪੁੱਤ ਮੁੱਕ ਜਾਏਗਾ, ਵੀ ਅਣਜਾਣ ਬੰਦੇ ਮਾਰ ਦੇਣਗੇ। ਤੁਹਾਨੂੰ ਵੀ ਪਤਾ ਕਿ ਜਿਹੜੀ ਮਾਂ ਦਾ ਪੁੱਤ ਜਾਂਦਾ ਉਹਨੂੰ ਪਤਾ ਹੁੰਦਾ। ਜਦੋਂ ਮੈਂ ਹਸਪੀਟਲ ਪਹੁੰਚੀ, ਦੇਖਿਆ ਕਿ
ਬਬਨਪ੍ਰੀਤ ਸਿੰਘ ਜੀ ਉੱਦਣ ਦਿਨੇ ਆਪਣੀ ਦੁਪਹਿਰ ਆਪਣੀ ਮਾਤਾ ਨੂੰ ਦਵਾਈ ਦਵਾ ਕੇ ਕੌਮੀ ਇਨਸਾਫ ਮੋਰਚੇ ਦੇ ਆਪਣੇ ਦੋਸਤਾਂ ਨਾਲ ਗਿਆ ਸੀ ਜੀ। ਇਹ ਕਹਿੰਦਾ ਰਿਹਾ ਵੀ ਮੈਂ ਨਹੀਂ ਲੜਨਾ ਹੈਗਾ, ਮੇਰਾ ਨਹੀਂ ਲੜਨ ਦਾ ਮੂਡ, ਨਾ ਮੈਂ ਲੜਨਾ। ਕੋਈ ਅੱਜ ਤੱਕ ਇਨਸਾਫ ਨਹੀਂ ਮਿਲਿਆ ਜੀ। ਜਿਹੜਾ ਮੇਨ ਮੁਜਰਮ ਹੈ ਜਸ਼ਨਪ੍ਰੀਤ ਸਿੰਘ ਪਿੰਡ ਦਰਾਲੀ ਦਾ ਜੀ, ਉਹ ਆਜ਼ਾਦ ਘੁੰਮ ਰਿਹਾ, ਅੱਗੋਂ ਸਾਨੂੰ ਧਮਕੀਆਂ ਦੇ ਰਿਹਾ, ਮੈਂ ਘੁੰਮ ਰਿਹਾ, ਮੇਰਾ ਕੀ ਕਰ ਲੋਗੇ ਤੁਸੀਂ। ਗੱਡੀ ਦਾ ਅਗਲਾ ਰਿਮ ਟੁੱਟ ਗਿਆ ਜੀ। ਰਿਮ ਟੁੱਟਣ ਨਾਲ ਗੱਡੀ ਜਿਹੜੀ ਮੌਕੇ 'ਤੇ ਡਿੱਗ ਗਈ ਜੀ। ਉਹਨਾਂ ਨੇ ਗੱਡੀਆਂ 'ਚੋਂ ਨਿਕਲ ਕੇ ਬਬਨਪ੍ਰੀਤ ਦੇ ਉੱਤੇ ਹਮਲਾ ਕਰਤਾ ਜੀ। ਰਾਤ ਦੇ 12 ਵਜੇ ਸੀ ਜੀ। ਨਾਲ ਮੇਰਾ ਉਹਦੇ ਭਤੀਜਾ ਸੀ ਆਕਾਸ਼ਦੀਪ ਸਿੰਘ, ਅਤੇ ਉਸਨੇ ਕਿਹਾ ਵੀ ਤਾਇਆ ਜੀ ਆਹ ਗੱਲ ਹੋ ਗਈ, ਲੜਾਈ ਹੋ ਗਈ ਹੈ, ਬਬਨਪ੍ਰੀਤ ਦੇ ਸੱਟਾਂ ਵੱਜੀਆਂ ਨੇ, ਉਹਨੂੰ ਹਸਪੀਟਲ ਲੈ ਗਏ ਨੇ ਜੀ।
ਹਰ ਜਗ੍ਹਾ ਤੇ ਜਾ ਕੇ ਪੂਰਾ ਪੂਰਾ ਦਿਨ ਪੁਲਿਸ ਵਾਲਿਆਂ ਨੇ ਮਿੰਨਤਾਂ ਕੀਤੀਆਂ ਨੇ ਕਿ ਮੇਰੇ ਪੁੱਤ ਨੂੰ ਇਨਸਾਫ ਦਿਓ, ਤੁਸੀਂ ਅਰੈਸਟ ਕਰੋ। ਕਿਸੇ ਨੇ ਮੇਰੀ ਨਹੀਂ ਸੁਣੀ, ਨਾ ਹੀ ਮੇਰਾ ਕਿਸੇ ਨੇ ਦੁੱਖ ਮਹਿਸੂਸ ਕੀਤਾ ਕਿ ਇੱਕ ਮਾਂ ਦਾ ਦੁੱਖ ਕੀ ਹੁੰਦਾ।
ਉਹ 22ਵਾਂ ਸਾਲ ਲੱਗਿਆ ਸੀ ਜੀ, 6.5 ਫੁੱਟ ਜਵਾਨ ਸੀ ਜੀ ਉਹ, ਅਤੇ ਸਰੀਰ ਸਰੂਰ ਬਣਾਉਣ ਦਾ ਸ਼ੌਂਕੀ ਸੀ, ਜਿੰਮ ਜੁੰਮ ਜਾਂਦਾ ਸੀ, ਅਤੇ ਹੁਣ ਉਹਨੇ ਬਾਹਰ ਜਾਣਾ ਸੀ ਆਪਣੇ ਭਰਾ ਕੋਲ ਜੀ।
14 ਫਰਵਰੀ 2023 ਨੂੰ ਬਬਨਪ੍ਰੀਤ, ਜੋ ਕਿ ਖਰੜ ਦਾ ਰਹਿਣ ਵਾਲਾ ਸੀਗਾ, 14 ਤਰੀਕ ਨੂੰ ਉਹ ਕੌਮੀ ਇਨਸਾਫ ਮੋਰਚਾ ਜਿਹੜਾ ਲੱਗਿਆ ਉੱਥੇ ਸੇਵਾ ਲਈ ਜਾਂਦਾ ਹੈ। ਉਸ ਤੋਂ ਬਾਅਦ ਉਸ ਨੂੰ ਉਸਦੇ ਯਾਰ ਦੋਸਤ ਮਿਲਦੇ ਨੇ। ਹਾਲਾਂਕਿ 14 ਤਰੀਕ ਨੂੰ ਵੈਲੈਂਟਾਈਨ ਸੀਗਾ ਤੇ ਉਸ ਜਗ੍ਹਾ ਤੇ ਜਦੋਂ ਯਾਰ ਦੋਸਤ ਮਿਲਦੇ ਨੇ ਤਾਂ ਉਸ ਨੂੰ ਕਹਿੰਦੇ ਨੇ ਕਿ ਚਲੋ ਚੰਡੀਗੜ੍ਹ ਚੱਲਦੇ ਹਾਂ, ਘੁੰਮਣ ਫਿਰਨ ਚੱਲਦੇ ਹਾਂ, ਪਾਰਟੀ ਲਈ ਚੱਲਦੇ ਹਾਂ। ਪਰ ਉਸ ਰਾਤ ਨੂੰ ਜੋ ਚੰਡੀਗੜ੍ਹ ਦੇ ਇੱਕ ਕਲੱਬ ਹੈ ਉੱਥੇ ਜਦੋਂ ਉਹ ਪਹੁੰਚਦਾ ਤਾਂ ਉਸਦੀ ਮੁਲਾਕਾਤ ਉਸਦੇ ਪੁਰਾਣੇ ਜਿਹੜੇ ਦੋਸਤ ਸੀਗੇ ਉਸ ਨਾਲ ਹੁੰਦੀ ਹੈ, ਜਿਸ ਤੋਂ ਬਾਅਦ ਰੌਲਾ ਰੱਪਾ ਪੈਂਦਾ ਹੈ, ਦੋਹਾਂ ਵਿਚਕਾਰ ਜਿਹੜੀ ਹੈ ਬਹਿਸ ਵਸਾਈ ਹੁੰਦੀ ਹੈ। ਪਰ ਉਹ ਬਹਿਸ ਵਸਾਈ ਇੰਨੀ ਕੁ ਵੱਧ ਜਾਂਦੀ ਹੈ ਕਿ ਆਖਰਕਾਰ ਬਬਨਪ੍ਰੀਤ ਸਿੰਘ ਸੰਧੂ ਜਿਹੜਾ ਹੈ ਉਹ ਆਪਣੀ ਜਾਨ ਗਵਾ ਬੈਠਦਾ ਹੈ। ਹਾਲਾਂਕਿ ਇਹ ਇਸ ਮਾਮਲੇ ਨੂੰ 2 ਸਾਲ ਬੀਤ ਚੁੱਕੇ ਨੇ, ਪਰ ਪ੍ਰਸ਼ਾਸਨ ਵੱਲੋਂ ਨਾ ਹੀ ਕੋਈ ਕਾਰਵਾਈ ਕੀਤੀ ਗਈ, ਨਾ ਹੀ ਕੁਝ ਐਕਸ਼ਨ ਲਿੱਤਾ ਗਿਆ, ਜਿਸ ਤੋਂ ਬਾਅਦ ਬਬਨਪ੍ਰੀਤ ਦੇ ਮਾਤਾ-ਪਿਤਾ ਜਿਹੜੇ ਨੇ ਉਹ ਅੱਜ ਵੀ ਉਡੀਕ ਕਰ ਰਹੇ ਨੇ ਕਿ ਉਸਦੇ ਜਿਹੜੇ ਪੁੱਤ ਦੇ ਉੱਤੇ ਜਿਹੜਾ ਹਮਲੇ ਹੋਏ, ਜਿਹੜੇ ਹਮਲਾਵਰ ਸੀਗੇ, ਉਹਨਾਂ ਨੂੰ ਆਪਣੇ ਪੁੱਤ ਦਾ ਜਿਹੜਾ ਹੈ ਉਹ ਇਨਸਾਫ ਮਿਲਣਾ ਚਾਹੀਦਾ। ਪਰ ਪਿਛਲੇ 2 ਸਾਲਾਂ ਤੋਂ ਪ੍ਰਸ਼ਾਸਨ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਘੁੱਪ ਦੀ ਜਿਹੜੀ ਨੀਂਦ ਸੁੱਤਾ ਪਿਆ। ਅੱਜ ਵੀ ਇਸ ਮਾਂ-ਬਾਪ ਦੀਆਂ ਅੱਖਾਂ ਆਪਣੇ ਪੁੱਤ ਨੂੰ ਤਰਸਦੀਆਂ ਨੇ, ਆਪਣੇ ਪੁੱਤ ਲਈ ਇਨਸਾਫ ਮੰਗ ਰਹੀਆਂ ਨੇ। ਇਸ ਵਕਤ ਅਸੀਂ ਬਬਨਪ੍ਰੀਤ ਦੇ ਘਰੇ ਮੌਜੂਦ ਹਾਂ। ਬਬਨਪ੍ਰੀਤ ਦੇ ਮੇਰੇ ਨਾਲ ਇਸ ਵਕਤ ਜਿਹੜੇ ਉਹਨਾਂ ਦੇ ਘਰ ਦੇ ਨੇ, ਉਹਨਾਂ ਦੇ ਪੇਰੈਂਟਸ ਇਸ ਵਕਤ ਮੇਰੇ ਨਾਲ ਮੌਜੂਦ ਨੇ, ਮੇਰੇ ਨਾਲ ਫਾਦਰ ਸਾਹਿਬ ਮੌਜੂਦ ਨੇ। ਪੂਰੀ ਗੱਲ ਇਹਨਾਂ ਕਰਾਂਗੇ ਕਿਉਂਕਿ ਇਸ ਬਾਪ ਨੂੰ ਅੱਜ ਤਕਰੀਬਨ 2 ਸਾਲ ਹੋ ਚੱਲੇ ਨੇ, ਦਰ ਦਰ ਦੀ ਠੋਕਰਾਂ ਖਾ ਰਹੇ ਨੇ। ਕਾਰਨ ਹੈ ਵੀ ਉਸ ਨੂੰ ਆਪਣੇ ਪੁੱਤ ਦਾ ਜਿਹੜਾ ਹੈ ਉਹ ਇਨਸਾਫ ਮਿਲ ਸਕੇ। ਮੇਰੇ ਨਾਲ ਉਸਦੇ ਫਾਦਰ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਸਰਦਾਰ ਸਾਹਿਬ, ਅੱਜ ਪੁੱਤ ਨੂੰ ਗਏ ਨੂੰ ਤਕਰੀਬਨ 2.5 ਸਾਲ, 2-2.5 ਸਾਲ ਬੀਤ ਚੁੱਕੇ ਨੇ। ਹਰ ਜਗ੍ਹਾ ਤੁਸੀਂ ਜਾਇਆ ਹੈ, ਪਰ ਕੀ ਜਵਾਬ ਕੀ ਮਿਲਦਾ ਸਾਹਮਣੇ ਪਹਿਲਾਂ?
ਅਸੀਂ ਜੀ ਸਭ ਤੋਂ ਪਹਿਲਾਂ ਅਨਮੋਲ ਗਗਨ ਮਾਨ ਜੀ ਕੋਲ ਗਏ ਹਾਂ ਜੀ ਦੋ ਵਾਰੀ, ਅਤੇ ਇਹਨਾਂ ਕੋਲ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਫਿਰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਵੀ ਗਏ ਹਾਂ ਜੀ, ਲਿਖ ਕੇ ਚਿੱਠੀਆਂ ਜੀ, ਉੱਥੋਂ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਫਿਰ ਅਸੀਂ DIG ਸਾਹਿਬ ਕੋਲ ਗਏ ਹਾਂ ਜੀ, ਮੋਹਾਲੀ ਦੇ ਜਿਹੜੇ DIG ਸੀ ਮੌਜੂਦਾ ਉਸ ਟਾਈਮ ਭੁੱਲਰ ਸਾਹਿਬ, ਉਹਨਾਂ ਕੋਲ ਵੀ ਗਏ ਹਾਂ, ਉੱਥੋਂ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਜੀ। SSP ਸਾਹਿਬ ਕੋਲ ਵੀ ਗਏ ਹਾਂ, ਨਹੀਂ ਇਨਸਾਫ ਮਿਲਿਆ ਜੀ। DSP ਸਾਹਿਬ, ਨਹੀਂ ਇਨਸਾਫ ਮਿਲਿਆ ਜੀ। ਫਿਰ SHO ਕੋਲ ਵੀ ਗਏ ਹਾਂ, ਸਾਨੂੰ ਕੋਈ ਅੱਜ ਤੱਕ ਇਨਸਾਫ ਨਹੀਂ ਮਿਲਿਆ ਜੀ। ਜਿਹੜਾ ਮੇਨ ਮੁਜਰਮ ਹੈ ਜਸ਼ਨਪ੍ਰੀਤ ਸਿੰਘ ਪਿੰਡ ਦਰਾਲੀ ਦਾ ਜੀ, ਉਹ ਆਜ਼ਾਦ ਘੁੰਮ ਰਿਹਾ, ਅੱਗੋਂ ਸਾਨੂੰ ਧਮਕੀਆਂ ਦੇ ਰਿਹਾ, ਮੈਂ ਘੁੰਮ ਰਿਹਾ, ਮੇਰਾ ਕੀ ਕਰ ਲਓਗੇ ਤੁਸੀਂ।
ਸਰ, 14 ਤਰੀਕ ਦੀ ਰਾਤ ਨੂੰ ਪੂਰਾ ਇਨਸੀਡੈਂਟ ਕੀ ਹੋਇਆ ਸੀਗਾ? ਕਿਵੇਂ ਬਵਨ ਜਿਹੜਾ ਸੀਗਾ ਉਹ ਜਾਂਦਾ ਹੈ, ਕਿਸ ਤਰ੍ਹਾਂ ਉਸ ਦਾ ਮਰਡਰ ਕੀਤਾ ਜਾਂਦਾ ਹੈ, ਉਹ ਪੂਰਾ ਮਾਮਲਾ ਕੀ ਸੀਗਾ, ਕਿਵੇਂ ਚੀਜ਼ਾਂ ਹੋਈਆਂ ਸੀਗੀਆਂ ਪੂਰੀਆਂ?
ਬਬਨਪ੍ਰੀਤ ਸਿੰਘ ਜੀ ਉੱਦਣ ਦਿਨੇ ਆਪਣੀ ਦੁਪਹਿਰ ਆਪਣੀ ਮਾਤਾ ਨੂੰ ਦਵਾਈ ਦਵਾ ਕੇ ਕੌਮੀ ਇਨਸਾਫ ਮੋਰਚੇ ਦੇ ਆਪਣੇ ਦੋਸਤਾਂ ਨਾਲ ਗਿਆ ਸੀ ਜੀ। ਉੱਥੋਂ ਕਿਤੇ ਉਹਦੇ ਦੋਸਤਾਂ ਨੇ ਕਿਹਾ, ਉੱਦਣ ਵੈਲੈਂਟਾਈਨ ਡੇ ਸੀ, ਵੀ ਚਲੋ ਆਪਾਂ ਚੰਡੀਗੜ੍ਹ ਘੁੰਮ ਕੇ ਆਉਂਦੇ ਹਾਂ ਜੀ। ਚੰਡੀਗੜ੍ਹ ਲੈ ਗਏ ਨੇ ਜੀ। ਚੰਡੀਗੜ੍ਹ ਉੱਥੇ ਪਾਰਾ ਕਲੱਬ ਹੈ ਜੀ ਅਲਾਂਟੇ ਮਾਲ ਦੇ ਨਾਲ, ਉੱਥੇ ਕਿਤੇ 2-2.5 ਸਾਲ ਪਹਿਲਾਂ ਜਿਹੜੇ ਬੰਦਿਆਂ ਨਾਲ ਲੜਾਈ ਹੋਈ ਸੀ ਜੀ, ਉਹ ਬੰਦੇ ਕਿਤੇ ਦਿਖ ਗਏ ਨੇ, ਉਹ ਇਹਦੇ ਹੱਥੀਂ ਪਏ ਨੇ ਜੀ। ਇਹ ਕਹਿੰਦਾ ਰਿਹਾ ਵੀ ਮੈਂ ਨਹੀਂ ਲੜਨਾ ਹੈਗਾ, ਮੇਰਾ ਨਹੀਂ ਲੜਨ ਦਾ ਮੂਡ, ਨਾ ਮੈਂ ਲੜਨਾ। ਅਤੇ ਉਹ ਬੰਦੇ ਨਹੀਂ ਹਟੇ, ਇਹਦੇ ਹੱਥੀਂ ਪੈ ਗਏ ਨੇ ਜੀ। ਅੱਗੋਂ ਸਾਰੇ ਜਾਣੇ ਇਕੱਠੇ ਹੋ ਕੇ ਇਹ ਉੱਥੋਂ ਆਪਣਾ ਬਚਾਅ ਕਰਦਾ ਨਿਕਲ ਕੇ ਵਾਪਸ ਖਰੜ ਨੂੰ ਆ ਰਿਹਾ ਸੀ ਅਤੇ ਦੇਸੂ ਮਾਜਰਾ ਫਲਾਈਓਵਰ ਕੋਲ ਜੀ ਉਹਨਾਂ ਨੇ ਗੱਡੀਆਂ ਘੇਰ ਕੇ ਜੀ ਅੱਗੋਂ ਬੰਦੇ ਹੋਰ ਬੁਲਾ ਕੇ ਗੱਡੀ ਦਾ ਅਗਲਾ ਰਿਮ ਟੁੱਟ ਗਿਆ ਜੀ। ਰਿਮ ਟੁੱਟਣ ਨਾਲ ਗੱਡੀ ਜਿਹੜੀ ਮੌਕੇ 'ਤੇ ਡਿੱਗ ਗਈ ਜੀ। ਉਹਨਾਂ ਨੇ ਗੱਡੀਆਂ 'ਚੋਂ ਨਿਕਲ ਕੇ ਬਵਨਪ੍ਰੀਤ ਦੇ ਉੱਤੇ ਹਮਲਾ ਕਰਤਾ ਜੀ। ਹਮਲਾ ਕਰਨ ਦੇ ਨਾਲ ਜੀ ਰਾੜਾਂ ਨਾਲ ਕਰਿਆ ਅਤੇ ਰਾੜਾਂ ਨਾਲ ਕਰਨ ਦੇ ਨਾਲ ਲੜਦੇ ਲੜਦੇ ਰੋਡ ਦੇ ਦੂਜੀ ਸਾਈਡ ਚਲੇ ਗਏ ਨੇ ਜੀ। ਉੱਧਰੋਂ ਹਿਮਾਚਲ ਰੋਡਵੇਜ਼ ਦੀ ਬੱਸ ਆ ਰਹੀ ਸੀ ਜੀ, ਉਹ ਜ਼ਿਆਦਾ ਜਾਣੇ ਸੀ, ਇਹ ਇਕੱਲਾ ਸੀ ਅਤੇ ਉਹਨਾਂ ਨੇ ਪਿੱਛੋਂ ਇਹਨੂੰ ਧੱਕਾ ਮਾਰਨ ਦੇ ਨਾਲ ਬੱਸ ਦੇ ਨਾਲ ਬਵਨਪ੍ਰੀਤ ਸਿੰਘ ਵੱਜਿਆ ਅਤੇ ਡਰਾਈਵਰ ਨੇ ਬੱਸ ਰੋਕ ਕੇ ਬਵਨਪ੍ਰੀਤ ਨੂੰ ਚੱਕਿਆ ਅਤੇ ਬਵਨਪ੍ਰੀਤ ਨੇ ਕਿਹਾ ਮੈਂ ਠੀਕ ਹਾਂ ਜੀ। ਉਸ ਤੋਂ ਬਾਅਦ ਉਹਨਾਂ ਨੇ ਡਰਾਈਵਰ 'ਤੇ ਵੀ ਹਮਲਾ ਕਰਿਆ ਜੀ ਅਤੇ ਡਰਾਈਵਰ ਜਿਹੜਾ ਵੀ ਵਿਚਾਰਾ ਸਾਈਡ 'ਤੇ ਹੋ ਗਿਆ ਜੀ। ਫਿਰ ਉਸੇ ਟਾਈਮ ਬਵਨਪ੍ਰੀਤ ਦੀ ਉਹਨੇ ਮੌਕੇ 'ਤੇ ਹੋਰ ਉਹਨਾਂ ਨੇ ਰਾੜਾਂ ਰੂੜਾਂ ਮਾਰੀਆਂ, ਸੱਟਾਂ ਮਾਰੀਆਂ ਜੀ। ਬਵਨਪ੍ਰੀਤ ਸਿੰਘ ਨੂੰ ਕੋਈ ਅਣਜਾਣ ਬੰਦਾ ਰਸਤੇ 'ਚੋਂ ਮੈਕਸ ਹੋਸਪਿਟਲ ਲੈ ਗਿਆ ਜੀ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਤੁਹਾਡਾ ਬੇਟਾ ਮੈਕਸ ਹੋਸਪਿਟਲ ਪਹੁੰਚਿਆ ਜੀ। ਅਸੀਂ ਪਿੱਛੇ ਗਏ ਜੀ।
ਕਦੋਂ ਤੁਹਾਨੂੰ ਇਸ ਇਨਸੀਡੈਂਟ ਵਕਤ ਤੁਹਾਨੂੰ ਕਦੋਂ ਪਤਾ ਚੱਲਿਆ, ਜਦੋਂ ਇਹ ਪੂਰੀ ਵਾਰਦਾਤ ਹੋ ਗਈ, ਤੁਹਾਨੂੰ ਕਿਆ ਸਮਾਂ ਕਿਆ ਸੀਗਾ ਉਸ ਵਕਤ?
ਰਾਤ ਦੇ 12 ਵਜੇ ਸੀ ਜੀ। ਨਾਲ ਮੇਰਾ ਉਹਦੇ ਭਤੀਜਾ ਸੀ ਆਕਾਸ਼ਦੀਪ ਸਿੰਘ, ਅਤੇ ਉਸਨੇ ਕਿਹਾ ਵੀ ਤਾਇਆ ਜੀ ਆਹ ਗੱਲ ਹੋ ਗਈ, ਲੜਾਈ ਹੋ ਗਈ ਹੈ, ਬਵਨਪ੍ਰੀਤ ਦੇ ਸੱਟਾਂ ਵੱਜੀਆਂ ਨੇ, ਉਹਨੂੰ ਹੋਸਪਿਟਲ ਲੈ ਗਏ ਨੇ ਜੀ। ਅਸੀਂ ਜਦੋਂ ਜਾ ਕੇ ਦੇਖਿਆ ਜੀ, ਜਾਂਦੇ ਜਾਂਦਿਆਂ ਸਾਰੀ ਸਾਡੇ ਡੈੱਡ ਹੋਇਆ ਸੀ।
ਬੜਾ ਔਖਾ ਹੁੰਦਾ ਕਿਉਂਕਿ ਕਹਿੰਦੇ ਘਰ ਉਦੋਂ ਪੂਰਾ ਹੁੰਦਾ ਜਦੋਂ ਘਰ ਦੇ ਵਿੱਚ ਪੁੱਤ ਜਾਂ ਬੱਚੇ ਜਿਹੜੇ ਨੇ ਘੁੰਮਦੇ ਹੋਣ, ਪਰ ਅੱਜ ਮਹਿਸੂਸ ਇਹ ਹੁੰਦਾ ਕਿ ਅੱਜ ਬਵਨ ਹੈ ਨਹੀਂ, ਅੱਜ ਘਰ ਵੀ ਖਾਲੀ ਖਾਲੀ ਪੂਰਾ ਬਤੀਤ ਹੁੰਦਾ।
ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਹਾਲਾਂਕਿ ਪ੍ਰਸ਼ਾਸਨ ਕੋਈ ਕੰਮ ਨਹੀਂ ਕਰ ਰਿਹਾ। ਮੇਰੇ ਨਾਲ ਇਸ ਵਕਤ ਬਵਨ ਦੇ ਮਾਤਾ ਜੀ ਨੇ। ਮਾਤਾ, ਆਪਣੇ ਪੁੱਤ ਨੂੰ ਅੱਜ ਗਏ ਨੂੰ 2.5 ਸਾਲ ਹੋ ਚੱਲੇ, ਬੜਾ ਔਖਾ ਹੈ ਸਮਾਂ, ਘਰ 'ਚ ਰਹਿਣਾ ਬੜਾ ਔਖਾ ਹੈ, ਕਿਉਂਕਿ ਕਹਿੰਦੇ ਵੀ ਬੰਦਿਆਂ ਦੇ ਨਾਲ ਹੀ ਘਰ ਚੱਲਦਾ ਇੱਕ ਤਰ੍ਹਾਂ, ਪਰ ਅੱਜ ਜਦੋਂ ਇਹ ਬਾਹਰ ਨਿਕਲਦੇ ਨੇ, ਜਦੋਂ ਘਰ ਦੇ ਵਿੱਚ ਛੋਟਾ ਬੱਚਾ ਬਾਹਰ ਹੈ, ਕਿਵੇਂ ਦੇਖਦੇ ਹੋ ਜਦੋਂ ਉਹ ਤੁਸੀਂ ਇਹ ਚੀਜ਼ ਸੁਣੀ, ਜਦੋਂ ਇਹ ਚੀਜ਼ ਦੇਖੀ, ਜਦੋਂ ਮੁੰਡੇ ਨੂੰ ਦੇਖਿਆ ਉਸ ਵਕਤ, ਕਿਆ ਉਸ ਵਕਤ ਕੀ ਜ਼ਿਹਨ ਦੇ ਵਿੱਚ ਆਇਆ ਸੀਗਾ?
ਇਹ ਤਾਂ ਤੁਹਾਨੂੰ ਵੀ ਪਤਾ ਕਿ ਜਿਹੜੀ ਮਾਂ ਦਾ ਪੁੱਤ ਜਾਂਦਾ ਉਹਨੂੰ ਪਤਾ ਹੁੰਦਾ। ਜਦੋਂ ਮੈਂ ਹਸਪੀਟਲ ਪਹੁੰਚੀ, ਦੇਖਿਆ ਕਿ ਮੇਰਾ ਪੁੱਤ ਹੈ ਨਹੀਂ, ਕਿ ਮੈਂ ਕਿੰਨੇ ਲਾਡਾਂ ਨਾਲ ਪਾਲਿਆ ਸੀ, ਇਸ ਦੇ ਲਈ ਨਹੀਂ ਸੀ ਪਾਲਿਆ ਕਿ ਮੇਰਾ ਪੁੱਤ ਮੁੱਕ ਜਾਏਗਾ, ਵੀ ਅਣਜਾਣ ਬੰਦੇ ਮਾਰ ਦੇਣਗੇ।
ਮਤਲਬ ਕੀ ਮੰਗ ਕਰਦੇ ਹੋ, ਕਿਉਂਕਿ ਹੁਣ ਕਹੀਏ ਤਾਂ ਘਰ 'ਚ ਜੀ ਦੋ ਤੁਸੀਂ ਰਹਿ ਗਏ, ਕਿਆ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ? ਕਿਉਂਕਿ ਇੱਕ ਮਾਂ ਦੀ ਕਹਿੰਦਾ ਜਦੋਂ ਦਿਲ ਦੇ ਵਿੱਚੋਂ ਆਵਾਜ਼ ਨਿਕਲਦੀ ਹੈ ਤਾਂ ਰੱਬ ਤੱਕ ਵੀ ਪਹੁੰਚਦੀ ਹੈ, ਪਰ ਅੱਜ 2.5 ਸਾਲ ਹੋ ਚੱਲੇ ਨੇ, ਪ੍ਰਸ਼ਾਸਨ ਗੱਲ ਨਹੀਂ ਸੁਣ ਰਿਹਾ। ਮੰਗ ਕੀ ਹੈ, ਕੀ ਦਿਲੋਂ ਚੀਜ਼ ਮੰਗਦੇ ਹੋ?
ਮੈਂ ਇਹੀ ਚਾਹੁੰਦੀ ਹਾਂ ਕਿ ਜਸ਼ਨ ਜਿੱਥੇ ਵੀ ਹੈਗਾ ਉਹਨੂੰ ਅਰੈਸਟ ਕਰਨ, ਉਹਨੂੰ ਸਜ਼ਾ ਦਿਵਾਉਣ, ਕਿਉਂਕਿ ਮੈਂ ਬਹੁਤ ਤੰਗ ਆ। ਮੈਂ ਹਰ ਜਗ੍ਹਾ 'ਤੇ ਜਾ ਕੇ ਪੂਰਾ ਪੂਰਾ ਦਿਨ ਪੁਲਿਸ ਵਾਲਿਆਂ ਦੀਆਂ ਮਿੰਨਤਾਂ ਕੀਤੀਆਂ ਨੇ ਕਿ ਮੇਰੇ ਪੁੱਤ ਨੂੰ ਇਨਸਾਫ ਦਿਓ, ਤੁਸੀਂ ਅਰੈਸਟ ਕਰੋ। ਕਿਸੇ ਨੇ ਮੇਰੀ ਨਹੀਂ ਸੁਣੀ, ਨਾ ਹੀ ਮੇਰਾ ਕਿਸੇ ਨੇ ਦੁੱਖ ਮਹਿਸੂਸ ਕੀਤਾ ਕਿ ਇੱਕ ਮਾਂ ਦਾ ਦੁੱਖ ਕੀ ਹੁੰਦਾ।
ਤਾਂ ਇਹ ਮਾਂ ਦੇ ਹੰਝੂ ਦੱਸਦੇ ਨੇ ਕਿ ਕਿਸ ਦੁੱਖ ਦੇ ਵਿੱਚ ਅੱਜ ਉਹ ਇੱਥੇ ਰਹਿ ਰਹੇ ਨੇ, ਕਿਉਂਕਿ ਮਾਂ ਦੇ ਅੱਖਾਂ ਦਾ ਹੰਝੂ ਜੱਗ ਜਾਣਦਾ ਕਿ ਜਦੋਂ ਇਹ ਨਿਕਲਦੇ ਨੇ ਤਾਂ ਦੁਨੀਆ ਤੱਕ ਪੜ ਜਾਂਦੀ ਹੈ, ਕਿਉਂਕਿ ਇਸ ਮਾਂ ਨੇ ਆਪਣਾ ਪੁੱਤ ਗਵਾਇਆ ਹੈ। ਸਰ, ਸਾਰਿਆਂ ਕੋਲ ਚਲੇ ਗਏ, ਸਾਰਿਆਂ ਦੇ ਕੋਲ ਤੁਸੀਂ, ਕਿਉਂਕਿ ਕਹਿੰਦੇ ਵੀ ਜਦੋਂ ਬਾਪ ਦੇ ਜਦੋਂ ਜੁੱਤੀਆਂ, ਜਿਹੜਾ ਬੱਚਾ ਹੁੰਦਾ ਜਦੋਂ ਉਹਦੇ ਜੁੱਤੀਆਂ ਪਾਉਣ ਲੱਗ ਜਾਵੇ ਤਾਂ ਇੱਕ ਕਹਿੰਦੇ ਵੀ ਬੱਚਾ ਬੜਾ ਹੋ ਜਾਂਦਾ, ਬਾਪ ਨੂੰ ਬੜਾ ਫਖਰ ਹੁੰਦਾ, ਪਰ ਜਦੋਂ ਮੋਢਿਆਂ ਉੱਤੇ ਬਾਪ ਦੇ ਮੋਢਿਆਂ ਤੋਂ ਜਦੋਂ ਪੁੱਤ ਦੀ ਮੋਢੇ ਲਾਉਂਦਾ ਹੈ, ਜਦੋਂ ਜਾਣ ਦਾ ਵੇਲਾ ਹੁੰਦਾ ਤਾਂ ਉਹ ਬੜਾ ਦੁਖਦਾਇ ਹੁੰਦਾ। ਅੱਜ ਉਸ ਨੂੰ ਗਏ ਨੂੰ ਲੰਬਾ ਸਮਾਂ ਹੋ ਚੱਲਿਆ, ਪ੍ਰਸ਼ਾਸਨ ਲਗਾਤਾਰ ਤੁਸੀਂ ਕਹਿ ਰਹੇ ਹੋ ਕਿ ਕੁਝ ਕੰਮ ਨਹੀਂ ਕਰ ਰਿਹਾ, ਕਿਆ ਮੰਗ ਕਰਦੇ ਹੋ ਉਸ ਆਖਰ 'ਚ?
ਅਸੀਂ ਤਾਂ ਇਹੀ ਮੰਗ ਕਰ ਰਹੇ ਜੀ, ਜਿੱਥੇ ਵੀ ਜਸ਼ਨਪ੍ਰੀਤ ਹੈਗਾ ਜੀ ਉਹਨੂੰ ਫੜਿਆ ਜਾਵੇ ਜੀ ਅਤੇ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਦਵਾਇਆ ਜਾਵੇ ਜੀ। ਹਾਂਜੀ।
ਜਸ਼ਨਪ੍ਰੀਤ ਕਿਸ ਪਿੰਡ ਦਾ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਤੇ ਫੈਮਿਲੀ ਬੈਕਗ੍ਰਾਉਂਡ ਕੁਝ ਪਤਾ ਲੱਗਿਆ ਵੀ ਕੀ ਉਹਦੇ ਫੈਮਿਲੀ 'ਚ ਕੌਣ ਕੌਣ ਨੇ?
ਉਹ ਸਨੇਟੇ ਦੇ ਕੋਲ ਪਿੰਡ ਦਰਾਲੀ ਦਾ ਰਹਿਣ ਵਾਲਾ ਜੀ, ਅਤੇ ਅਸੀਂ ਬੜਾ ਜ਼ਿਆਦਾ ਪੁਲਿਸ ਪ੍ਰਸ਼ਾਸਨ ਕੋਲ ਜਾ ਜਾ ਕੇ ਦੱਸਦੇ ਵੀ ਰਹੇ ਹਾਂ ਵੀ ਇੱਥੇ ਬੈਠਾ, ਉੱਥੇ ਬੈਠਾ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਜੀ। ਅੱਜ ਸਾਨੂੰ 2.5 ਸਾਲ ਹੋ ਗਏ ਨੇ ਧੱਕੇ ਖਾਂਦਿਆਂ ਨੂੰ ਜੀ, ਐਪਲੀਕੇਸ਼ਨਾਂ ਲਿਖ ਲਿਖ ਕੇ ਦਿੰਦਿਆਂ ਨੂੰ ਜੀ, ਅਤੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਜੀ।
ਕਿੰਨੇ ਸਾਲਾਂ ਦਾ ਸੀਗਾ ਜਸ਼ਨ? ਆਖਰ 'ਚ ਪੁੱਛੋ ਕਿੰਨੇ ਸਾਲਾਂ ਦਾ ਸੀਗਾ ਤੇ ਕਿਆ ਉਸ ਵਕਤ ਜਦੋਂ ਇਨਸੀਡੈਂਟ ਹੋ ਤਾਂ ਕਿੰਨੇ ਕੁ ਸਾਲਾਂ ਦਾ ਸੀਗਾ ਟੋਟਲ?
ਉਹ 22ਵਾਂ ਸਾਲ ਲੱਗਿਆ ਸੀ ਜੀ, 6.5 ਫੁੱਟ ਜਵਾਨ ਸੀ ਜੀ ਉਹ, ਅਤੇ ਸਰੀਰ ਸਰੂਰ ਬਣਾਉਣ ਦਾ ਸ਼ੌਂਕੀ ਸੀ, ਜਿੰਮ ਜੁੰਮ ਜਾਂਦਾ ਸੀ, ਅਤੇ ਹੁਣ ਉਹਨੇ ਬਾਹਰ ਜਾਣਾ ਸੀ ਆਪਣੇ ਭਰਾ ਕੋਲ ਜੀ।
ਅੱਛਾ।
ਅਤੇ ਤਿਆਰੀ ਸੀ ਜੀ।
ਕਦੋਂ ਜਾਣਾ ਸੀਗਾ ਬਾਹਰ ਜਸ਼ਨ?
ਬਸ 2-4 ਦਿਨ ਦੇ ਵਿੱਚ ਹੀ ਤਿਆਰੀ ਸੀ ਜੀ ਉਹਦੀ ਬਾਹਰ ਜਾਣ ਦੀ, ਅਤੇ ਬਸ ਅਚਾਨਚੱਕ ਹੀ ਆਹ ਕੰਮ ਹੋ ਗਿਆ ਜੀ।
ਤਾਂ ਇੱਕ ਇਸ ਵਕਤ ਅਸੀਂ ਬਬਨਪ੍ਰੀਤ ਦੇ ਘਰੇ ਮੌਜੂਦ ਹਾਂ, ਸਾਡੇ ਨਾਲ ਉਸਦੇ ਮਾਪੇ ਵੀ ਮੌਜੂਦ ਨੇ। ਅੱਜ 2.5 ਸਾਲ ਬੀਤ ਚੁੱਕੇ ਨੇ, ਹਲੇ ਤੱਕ ਇਸ ਮਾਪੇ ਨੂੰ ਇਨਸਾਫ ਨਹੀਂ ਮਿਲਿਆ। ਪ੍ਰਸ਼ਾਸਨ ਧੱਕੇ ਦੇ ਰਿਹਾ ਹੈ, ਇਹਨਾਂ ਨੂੰ ਧੱਕੇ ਮਿਲ ਰਹੇ ਨੇ, ਪਰ ਆਖਰਕਾਰ ਸਿੱਧੇ ਤੌਰ ਤੇ ਉਸ ਸਵਾਲ ਜਿਹੜੇ ਨੇ ਉਹ ਪ੍ਰਸ਼ਾਸਨ ਤੇ ਉੱਠਦੇ ਨੇ ਕਿ ਪ੍ਰਸ਼ਾਸਨ ਇੰਨਾ ਕੁ ਢਿੱਲਾ ਏ, ਇੰਨਾ ਕੁ ਢਿੱਲ ਵਰਤ ਰਿਹਾ ਕਿ ਜਿਹੜੇ ਮੇਨ ਮੁੱਖ ਅਪਰਾਧੀ ਹੈ ਉਹ ਤਾਂ ਸ਼ਰੇਆਮ ਬਾਹਰ ਇਸ ਵਕਤ ਘੁੰਮ ਰਿਹਾ ਹੈ, ਪਰ ਜਿਹੜੇ ਉਸਦੇ ਨਾਲ ਸੀਗੇ ਬੇਸ਼ੱਕ ਉਸ ਨੂੰ ਤਾਂ ਅਰੈਸਟ ਕਰ ਲਿਆ, ਪਰ ਮੁੱਖ ਅਪਰਾਧੀ ਜਿਹੜਾ ਹੈ ਜਾਂ ਤਾਂ ਪ੍ਰਸ਼ਾਸਨ ਨੂੰ ਰਿਸ਼ਵਤ ਦੇ ਕੇ ਉਹ ਬਾਹਰ ਬੈਠਾ ਹੈ ਜਾਂ ਫਿਰ ਪਹੁੰਚ ਇੰਨੀ ਕੁ ਹੈ ਕਿ ਇਸ ਮਾਪੇ ਨੂੰ ਉਸ ਪਹੁੰਚ ਦਾ ਜਿਹੜਾ ਹੈ ਧੱਕਾ ਜ਼ਰੂਰ ਮਿਲ ਰਿਹਾ ਹੈ। ਜਸ਼ਨ ਦੀ ਇਸ ਵਕਤ ਇਹ ਤਸਵੀਰ, ਬਬਨ ਦੀ ਇਸ ਵਕਤ ਇਹ ਤਸਵੀਰ ਹੈ। 3/12/2001 ਨੂੰ ਬਬਨਪ੍ਰੀਤ ਜਿਹੜਾ ਹੈ ਉਸਦਾ ਜਨਮ ਹੁੰਦਾ ਹੈ, ਪਰ 2023 14 ਜਦੋਂ ਵੈਲੈਂਟਾਈਨ ਸੀਗਾ ਤਾਂ ਉਹ ਉਸਦਾ ਆਖਰੀ ਦਿਨ ਸੀਗਾ। ਪਰ ਅੱਜ ਵੀ ਇਹ ਮਾਪੇ ਜਿਹੜੇ ਨੇ ਉਹ ਇੱਕੋ ਹੀ ਮੰਗ ਕਰ ਰਹੇ ਨੇ ਕਿ ਸਾਨੂੰ ਜਿਹੜਾ ਹੈ ਬਣਦਾ ਇਨਸਾਫ ਜ਼ਰੂਰ ਮਿਲੇ। ਮੇਰੇ ਸਹਿਯੋਗੀ ਸੁਰਿੰਦਰ ਦੇ ਨਾਲ ਮੈਂ ਅਭਿਸ਼ੇਕ, Riyasat, ਖਰੜ।